ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਹਰਿਆਣਾ ਦੇ ਕਰਨਾਲ ਵਿੱਚ ਨੈਸ਼ਨਲ ਹਾਈਵੇ ਸਥਿਤ ਐਗਰੀਕਲਚਰ ਵਿਭਾਗ ਦੇ ਦਫ਼ਤਰ ਵਿੱਚ ਲੱਗੀ ਭਿਆਨਕ ਅੱਗ। ਦਫ਼ਤਰ ਦੇ ਵਿੱਚ ਮੌਜੂਦ ਸਾਰੇ ਕਰਮਚਾਰੀਆਂ ਤੇ ਅਧਿਕਾਰੀਆਂ ਦੇ ਵਿੱਚ ਮੱਚੀ ਅਫਰਾ ਤਫਰੀ। ਅੱਗ ਖੇਤਾਂ ਤੋਂ ਹੁੰਦੀ ਹੋਈ ਤੇਜ਼ ਹਵਾ ਦੇ ਕਾਰਨ ਦਫ਼ਤਰ ਵਿੱਚ ਘੁਸ ਗਈ। ਇਸ ਦਰਮਿਆਨ ਦਫ਼ਤਰ ਦੇ ਵਿੱਚ ਰੱਖੇ ਲੱਖਾਂ ਰੁਪਏ ਦੇ ਖੇਤੀਬਾੜੀ ਦੇ ਸੰਦ ਸੜ ਕੇ ਹੋ ਗਏ ਸੁਆਹ। ਕਰਮਚਾਰੀਆਂ ਦਾ ਆਰੋਪ ਹੈ ਕਿ ਦਮਕਲ ਵਿਭਾਗ ਦੀਆਂ ਗੱਡੀਆਂ ਦੇਰੀ ਦੇ ਨਾਲ ਪਹੁੰਚੀਆਂ, ਜਿਸ ਕਾਰਨ ਹੋ ਗਿਆ ਵੱਡਾ ਨੁਕਸਾਨ। ਹਰਿਆਣਾ ਦੇ ਵਿੱਚ ਤਿੰਨ ਆਜ਼ਾਦ ਵਿਧਾਇਕਾਂ ਦੇ ਸਮਰਥਨ ਵਾਪਸੀ ਦੇ ਬਾਅਦ ਭਾਜਪਾ ਦੀ ਪੂਰਵ ਸਹਿਯੋਗੀ ਪਾਰਟੀ bjp ਨੇ ਫਲੋਰ ਟੈਸਟ ਕਰਨ ਦੀ ਚੁੱਕੀ ਮੰਗ। ਦੁਸ਼ਯੰਤ ਚੌਟਾਲਾ ਨੇ ਗਵਰਨਰ ਨੂੰ ਲਿਖਿਆ ਪੱਤਰ। ਚੌਟਾਲਾ ਨੇ ਆਖਿਆ ਕਿ ਅਗਰ ਬਹੁਮਤ ਨਹੀਂ ਤਾਂ ਤੁਰੰਤ ਰਾਸ਼ਟਰਪਤੀ ਸ਼ਾਸਨ ਹਰਿਆਣਾ 'ਚ ਲਾਗੂ ਕੀਤਾ ਜਾਵੇ। ਦੱਸ ਦਈਏ ਕਿ ਭਾਜਪਾ ਸਰਕਾਰ ਤੋਂ ਸਮਰਥਨ ਵਾਪਸ ਲੈਣ ਵਾਲੇ ਪੂੰਡਰੀ ਤੋਂ ਵਿਧਾਇਕ ਰਣਧੀਰ ਗੋਲਨ, ਨੀਲੋਖੇੜੀ ਤੋਂ ਧਰਮਪਾਲ ਗੋਂਦਰ ਅਤੇ ਚਰਖੀ ਦਾਦਰੀ ਤੋਂ ਵਿਧਾਇਕ ਸੋਮਵੀਰ ਸਾਗਵਾਨ ਨੇ ਗਵਰਨਰ ਨੂੰ ਸਮਰਥਨ ਵਾਪਸ ਕਰ ਸੌਂਪ ਚੁੱਕੇ ਹਨ ਪੱਤਰ। ਚੰਡੀਗੜ੍ਹ ਵਿੱਚ ਅੱਜ ਤੋਂ ਐਕਟਿਵ ਹੋਏਗਾ ਪੱਛਮੀ ਦਬਾਅ, ਮੌਸਮ ਵਿੱਚ ਦੇਖਣ ਨੂੰ ਮਿਲੇਗਾ ਵੱਡਾ ਫੇਰਬਦਲ। ਮੌਸਮ ਵਿਭਾਗ ਨੇ ਬਰਸਾਤ ਦੀ ਜਤਾਈ ਸੰਭਾਵਨਾ, ਇਸ ਦੇ ਨਾਲ ਤਾਪਮਾਨ ਵਿੱਚ ਹਲਕੀ ਗਿਰਾਵਟ ਆਵੇਗੀ। ਇਸ ਵੈਸਟਰਨ ਡਿਸਟਰਬੈਂਸ ਦਾ ਅਸਰ ਅਗਲੇ 3-4 ਦਿਨਾਂ ਤੱਕ ਰਹੇਗਾ। 12 ਮਈ ਅਤੇ 13 ਮਈ ਨੂੰ ਫਿਰ ਤੋਂ ਬਰਸਾਤ ਦੀ ਮੌਸਮ ਮਾਹਰਾਂ ਵੱਲੋਂ ਕੀਤੀ ਗਈ ਪੇਸ਼ਨਗੋਈ। ਹਰਿਆਣਾ ਵਿੱਚ ਤਿੰਨ ਨਿਰਦਲੀय ਵਿਧਾਇਕਾਂ ਦੁਆਰਾ ਭਾਜਪਾ ਸਰਕਾਰ ਤੋਂ ਸਮਰਥਨ ਵਾਪਸ ਲੈਣ ਦੇ ਬਾਅਦ congress ਪਾਰਟੀ ਨੇ ਗਵਰਨਰ ਤੋਂ ਮਿਲਣ ਦੇ ਲਈ ਮੰਗਿਆ ਸਮਾਂ। ਪਾਰਟੀ ਦਾ ਕਹਿਣਾ ਹੈ ਕਿ nayab saini ਦੀ ਅਗਵਾਈ ਵਾਲੀ ਸੂਬਾ ਸਰਕਾਰ ਬਹੁਮਤ ਗੁਆ ਚੁੱਕੀ ਹੈ। congress ਦੇ ਵਰਿਸ਼ਠ ਆਗੂ ਅਤੇ ਸਾਬਕਾ ਮੁੱਖ ਮੰਤਰੀ bhupinder singh hooda ਨੇ ਆਖਿਆ ਕਿ ਰਾਜਪਾਲ ਤੋਂ 10 ਮਈ ਨੂੰ ਮਿਲਣ ਦਾ ਸਮਾਂ ਮੰਗਿਆ ਗਿਆ ਹੈ। ਦੂਜੇ ਪਾਸੇ ਜਨਨਾਇਕ ਜਨਤਾ ਪਾਰਟੀ ਨੇ ਵੀ ਰਾਜਪਾਲ ਨੂੰ ਲੈਟਰ ਲਿਖ ਕੇ ਸੈਣੀ ਸਰਕਾਰ ਦੇ ਫਲੋਰ ਟੈਸਟ ਦੀ ਚੁੱਕੀ ਹੈ ਮੰਗ। ਜੰਮੂ ਕਸ਼ਮੀਰ ਦੇ ਪੁਲਵਾਮਾ ਜ਼ਿਲ੍ਹੇ ਵਿੱਚ ਝੇਲਮ ਨਹਿਰ ਦੇ ਵਿੱਚ ਡੁੱਬੀ ਕਿਸ਼ਤੀ। ਕਿਸ਼ਤੀ ਦੇ ਵਿੱਚ 9 ਗੈਰ ਕਸ਼ਮੀਰੀ ਲੋਕ ਸਨ ਸਵਾਰ, ਜਿਨ੍ਹਾਂ ਵਿੱਚੋਂ 7 ਲੋਕਾਂ ਨੂੰ ਬਚਾ ਲਿਆ ਗਿਆ। ਹਾਲਾਂਕਿ 2 ਲੋਕ ਦੱਸੇ ਜਾ ਰਹੇ ਹਨ ਲਾਪਤਾ। ਪੁਲਿਸ ਪ੍ਰਸ਼ਾਸਨ ਅਤੇ ਪੈਰਾਮਿਲਟਰੀ ਫੋਰਸਿਸ ਰੈਸਕਿਊ ਆਪਰੇਸ਼ਨ ਦੇ ਵਿੱਚ ਜੁਟ ਚੁੱਕੀ ਹੈ। ਪੁਲਵਾਮਾ ਦੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਨਹਿਰ ਵਿੱਚ ਤੇਜ਼ ਵਹਾਅ ਦੇ ਚਲਦੇ ਰੈਸਕਿਊ ਵਿੱਚ ਦਿੱਕਤਾਂ ਆ ਰਹੀਆਂ ਸਨ। ਹਾਲਾਂਕਿ ਸਾਰੀਆਂ ਟੀਮਾਂ ਲਾਪਤਾ ਲੋਕਾਂ ਦਾ ਭਾਲਣ ਦੇ ਲਈ ਕਰ ਰਹੀਆਂ ਨੇ ਸਹਿਯੋਗ। ਕੇਂਦਰੀ ਗ੍ਰਹਿ ਮੰਤਰੀ amit shah ਨੇ telangana ਦੇ ਰਾਏਗਿਰੀ ਦੇ ਵਿੱਚ ਚੋਣੀ ਸਭਾ ਨੂੰ ਕੀਤਾ ਸੰਬੋਧਿਤ। ਸ਼ਾਹ ਨੇ ਆਖਿਆ ਕਿ congress ਆਪਣੇ ਵਾਅਦੇ ਪੂਰੇ ਨਹੀਂ ਕਰਦੀ, ਲੇਕਿਨ ਪ੍ਰਧਾਨ ਮੰਤਰੀ ਆਪਣੇ ਸ਼ਬਦਾਂ ਤੇ ਕਾਇਮ ਹਨ। congress ਨੇ 70 ਸਾਲ ਤੱਕ ਰਾਮ ਮੰਦਿਰ ਦਾ ਨਿਰਮਾਣ ਰੋਕ ਕੇ ਰੱਖਿਆ, ਲੇਕਿਨ ਪ੍ਰਧਾਨ ਮੰਤਰੀ ਮੋਦੀ ਨੇ ਸਿਰਫ 5 ਸਾਲ ਵਿੱਚ ਕੇਸ ਜਿੱਤਿਆ ਤੇ ਭੂਮੀ ਪੂਜਨ ਅਤੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦਾ ਆਯੋਜਨ ਕਰ ਦੇਸ਼ ਵਿੱਚ ਰਾਮਰਾਜ ਦਾ ਆਗਾਜ਼ ਕੀਤਾ। ਦੇਸ਼ ਦੇ 7 ਸੂਬਿਆਂ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਦੇ ਸਿੰਡੀਕੇਟ ਤੇ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਨੇ ਇਕੱਠਿਆਂ ਕੀਤੀ ਵੱਡੀ ਕਾਰਵਾਈ। ਕੁੱਲ 9 ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਹਾਸਲ ਕੀਤੀ ਪੁਲਿਸ ਨੇ ਸਫਲਤਾ। ਇਹਨਾਂ ਵਿੱਚੋਂ ਜੈਪੁਰ ਤੋਂ ਇੱਕ ਆਰੋਪੀ ਨੂੰ ਕੀਤਾ ਗਿਆ ਕਾਬੂ। ਪੁਲਿਸ ਟੀਮ ਨੇ ਇਹਨਾਂ ਬਦਮਾਸ਼ਾਂ ਦੇ ਕੋਲੋਂ 7 ਪਿਸਤੌਲ, 31 ਕਾਰਤੂਸ ਅਤੇ 11 ਮੋਬਾਈਲ ਫੋਨ ਵੀ ਕੀਤੇ ਜ਼ਬਤ।
ਪਾਕਿਸਤਾਨ ਤਸਕਰਾਂ ਦੁਆਰਾ ਮੁੜ ਤੋਂ ਫਾਜ਼ਿਲਕਾ ਦੇ ਵਿੱਚ ਅੱਧੀ ਰਾਤ ਨੂੰ ਡਰੋਨ ਨੂੰ ਭਾਰਤੀ ਸੀਮਾ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਜਿਵੇਂ ਹੀ ਇਸ ਦੀ ਭਿਣਕ ਸਰਹੱਦ ਤੇ ਤੈਨਾਤ ਬਾਰਡਰ ਸਿਕਿਉਰਿਟੀ ਫੋਰਸ ਦੇ ਸਤਰਕ ਜਵਾਨਾਂ ਨੂੰ ਲੱਗੀ ਤਾਂ ਉਹਨਾਂ ਨੇ ਤੁਰੰਤ ਹੀ ਉਸ ਤੇ ਫਾਇਰ ਕਰਕੇ ਡਰੋਨ ਨੂੰ ਥੱਲੇ ਜਾ ਡੇਗਿਆ ਅਤੇ ਉਸ ਦੌਰਾਨ ਇੱਕ ਪੈਕੇਟ ਹੈਰੋਇਨ ਦੀ ਖੇਪ ਵੀ ਜ਼ਬਤ ਕੀਤੀ ਗਈ, ਜਿਸ ਦੀ ਕੀਮਤ ਕੌਮਾਂਤਰੀ ਬਾਜ਼ਾਰ ਦੇ ਵਿੱਚ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ। ਦਿੱਲੀ ਅਤੇ ਸ਼੍ਰੀਨਗਰ ਤੋਂ ਹਜ ਯਾਤਰੀਆਂ ਦਾ ਪਹਿਲਾ ਜੱਥਾ ਸਾਊਦੀ ਅਰਬ ਦੇ ਮਦੀਨਾ ਦੇ ਲਈ ਹੋਇਆ ਰਵਾਨਾ। ਜੰਮੂ ਕਸ਼ਮੀਰ ਦੇ ਸ਼੍ਰੀਨਗਰ ਇੰਟਰਨੈਸ਼ਨਲ ਏਅਰਪੋਰਟ ਤੋਂ 642 ਹਜ ਯਾਤਰੀਆਂ ਦੋ ਫਲਾਈਟਸ ਤੋਂ ਹੋਣਗੇ ਰਵਾਨਾ। ਇਸ ਸਾਲ ਕੁੱਲ 1,75,025 ਭਾਰਤੀ ਹਜ ਕੋਟਾ ਦੇ ਤਹਿਤ ਸਾਊਦੀ ਅਰਬ ਜਾਣਗੇ। ਦਿੱਲੀ ਸੂਬਾ ਹਜ ਸਮਿਤੀ ਦੀ ਸਕੱਤਰ ਨੇ ਦੱਸਿਆ ਕਿ ਦਿੱਲੀ ਤੋਂ ਇਸ ਸਾਲ 16,500 ਯਾਤਰੀ ਕਰਨਗੇ ਹਜ ਦੀ ਯਾਤਰਾ। ਪੰਜਾਬ ਦੇ ਕਪੂਰਥਲਾ ਦੇ ਨਜ਼ਦੀਕ ਛੋਟੀ ਨਹਿਰ ਦੇ ਵਿੱਚੋਂ ਨਵਜਨਮੇ ਬੱਚੇ ਦਾ ਮਿਲਿਆ ਭਰੂਣ, ਜਿਸ ਦੀ ਸੂਚਨਾ ਸਿਟੀ ਥਾਣਾ ਪੁਲਿਸ ਨੂੰ ਦੇਣ ਦੇ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਭਰੂਣ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਸ਼ਵਗ੍ਰਹਿ ਦੇ ਵਿੱਚ ਰਖਵਾ ਦਿੱਤਾ ਹੈ। ਇਸ ਦੀ ਪੁਸ਼ਟੀ ਸਿਟੀ ਥਾਣਾ SHO ਸੰਜੀਵਨੀ ਜਸਪਾਲ ਨੇ ਕਰਦਿਆਂ ਹੋਇਆ ਦੱਸਿਆ ਕਿ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਹੋਇਆ ਉਸ ਤੇ ਕੀਤੀ ਜਾਏਗੀ ਸਖਤ ਕਾਰਵਾਈ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।